ਸਾਰਿਆਂ ਤੋਂ ਪਹਿਲਾਂ ਤਾਂ ਮੈਂ Misl Satluj ਦੇ ਸਮੁੱਚੇ ਅਹੁਦੇਦਾਰ, ਸਮੁੱਚੀ ਟੀਮ ਜਿਹਦੇ ਵੱਲੋਂ ਕਿ ਦੂਸਰਾ ਸਰਦਾਰ ਚੜ੍ਹਤ ਸਿੰਘ ਨਿਸ਼ਾਨੇਬਾਜ਼ੀ ਕੱਪ ਕਰਵਾਇਆ ਜਾ ਰਿਹਾ ਹੈ, ਉਹਨਾਂ ਨੂੰ, ਇੱਥੇ ਮੌਜੂਦ ਸਮੁੱਚੀਆਂ ਪਤਵੰਤੀਆਂ ਸ਼ਖਸੀਅਤਾਂ ਨੂੰ, ਜਿਹੜੇ ਖਿਡਾਰੀ ਆਏ ਆ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੜੇ ਭਾਗਾਂ ਵਾਲੇ ਹਾਂ ਜੋ ਅਸੀਂ ਉਸ ਧਰਤੀ ਦੇ ਰਹਿਣ ਵਾਲੇ ਹਾਂ ਜਿਸ ਧਰਤੀ ਨੂੰ ਬਾਬਾ ਸ਼ੇਖ ਫਰੀਦ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ ਹੈ ਔਰ ਬੜੇ ਲੰਬੇ ਸਮੇਂ ਤੋਂ ਬਾਬਾ ਜੀ ਦਾ ਆਗਮਨ ਪੁਰਬ ਹੈ ਜਿਹੜਾ ਉਹ ਬੜੀ ਸ਼ਰਧਾ ਤੇ ਜੋਸ਼ ਦੇ ਨਾਲ ਮਨਾਇਆ ਜਾ ਰਿਹਾ ਹੈ। ਕਿਉਂਕਿ ਮੈਨੂੰ ਖੁਦ ਯਾਦ ਹੈ ਵੀ 1986 ਵਿੱਚ ਮੈਂ ਬਰਜਿੰਦਰਾ ਕਾਲਜ ਦਾ ਵਿਦਿਆਰਥੀ ਸੀ ਉਦੋਂ, ਤੇ ਉਦੋਂ ਨਾਰਥ ਜ਼ੋਨ ਕਲਚਰ ਸੈਂਟਰ ਵੱਲੋਂ ਡਿਪਟੀ ਕਮਿਸ਼ਨਰ ਸੀ ਸਰਦਾਰ ਭੁਪਿੰਦਰ ਸਿੰਘ ਸਿੱਧੂ ਜੀ, ਉਹਨਾਂ ਦੀ ਅਗਵਾਈ ਦੇ ਹੇਠ ਸ਼ੁਰੂ ਹੋਇਆ ਸੀਗਾ ਪੰਜਾਬ ਪੱਧਰ ਦੇ ਉੱਪਰ ਬਾਬਾ ਜੀ ਦੇ ਆਗਮਨ ਪੁਰਬ ਨੂੰ ਮਨਾਉਣ ਦਾ ਜਿਹੜਾ ਕੰਮ। ਤੇ ਉਸ ਤੋਂ ਬਾਅਦ ਦਿਨ ਦੁੱਗਣੀ ਤੇ ਰਾਤ ਚੌਗਣੀ ਜਿਹੜਾ ਇਹ ਆਗਮਨ ਪੁਰਬ ਹੈ ਉਹ ਹਿੰਦੁਸਤਾਨ ਹੀ ਨਹੀਂ, ਇੰਟਰਨੈਸ਼ਨਲ ਲੈਵਲ ਤੇ ਪ੍ਰਸਿੱਧੀ ਪ੍ਰਾਪਤ ਕਰਦਾ ਗਿਆ। ਔਰ ਅੱਜ ਮੈਂ ਸਮਝਦਾ ਵੀ ਇਹੋ ਜਿਹਾ ਕੋਈ ਵੀ ਖੇਡ ਨਹੀਂ, ਇਹੋ ਜਿਹੀ ਕੋਈ ਵੀ ਕਲਾ ਨਹੀਂ ਜਿਹਦੇ ਮੁਕਾਬਲੇ, ਜਿਸ ਦੇ ਟੂਰਨਾਮੈਂਟ ਇਸ ਆਗਮਨ ਪੁਰਬ ਤੇ ਨਾ ਕਰਵਾਏ ਜਾਂਦੇ ਹੋਣ। ਇਹਦੇ ਨਾਲ ਸਾਡੇ ਜਿਹੜੇ ਖਿਡਾਰੀ ਹੈ ਉਹਨਾਂ ਦੀ ਕਲਾ ਨਿਖਰ ਕੇ ਸਾਹਮਣੇ ਆਉਂਦੀ ਹੈ, ਭਾਵੇਂ ਉਹ ਕਿਸੇ ਵੀ ਕਲਾ ਦੇ ਖੇਤਰ ਦੇ ਵਿੱਚ ਹੈ, ਭਾਵੇਂ ਉਹ ਸਾਹਿਤ ਦਾ ਖੇਤਰ ਹੈ, ਭਾਵੇਂ ਉਹ ਵਿੱਦਿਆ ਦਾ ਖੇਤਰ ਹੈ ਤੇ ਭਾਵੇਂ ਉਹ ਖੇਡਾਂ ਦਾ ਖੇਤਰ ਹੈ। ਹਰੇਕ ਖੇਤਰ ਦੇ ਮੁਕਾਬਲੇ ਬੜੇ ਵੱਡੇ ਪੱਧਰ ਤੇ ਕਰਵਾਏ ਜਾਂਦੇ ਆ ਔਰ ਸਾਨੂੰ ਇਹਨਾਂ ਖੇਡਾਂ ਦੇ ਵਿੱਚੋਂ ਬਹੁਤ ਵਧੀਆ ਚੰਗੇ ਖਿਡਾਰੀ ਸਾਨੂੰ ਮਿਲਦੇ ਆ ਜਿਹੜੇ ਸਾਡੇ ਦੇਸ਼ ਦਾ ਨਾਂ, ਸਾਡੇ ਪੰਜਾਬ ਦਾ ਨਾਂ, ਸਾਡੇ ਇਲਾਕੇ ਦਾ ਨਾਂ ਰੌਸ਼ਨ ਕਰਦੇ ਆ। ਸਾਡੇ ਸ਼ਹਿਰ ਨੇ ਬਹੁਤ ਵਧੀਆ ਨਿਸ਼ਾਨੇਬਾਜ਼ ਪੈਦਾ ਕੀਤੇ ਆ, ਸਾਡੇ ਪੰਜਾਬ ਨੇ ਬਹੁਤ ਵਧੀਆ ਨਿਸ਼ਾਨੇਬਾਜ਼ ਪੈਦਾ ਕੀਤੇ ਆ ਜਿਨ੍ਹਾਂ ਨੇ ਓਲੰਪਿਕ ਦੇ ਵਿੱਚ, ਇੰਟਰਨੈਸ਼ਨਲ ਖੇਡਾਂ ਦੇ ਵਿੱਚ, ਵਿਸ਼ਵ ਕੱਪ ਦੇ ਵਿੱਚ ਮਾਰਾਂ ਮਾਰੀਆਂ ਔਰ ਸਾਡੇ ਸ਼ਹਿਰ ਦਾ ਨਾਂ, ਸਾਡੇ ਪੰਜਾਬ ਦਾ ਨਾਂ ਰੌਸ਼ਨ ਕੀਤਾ। ਮੈਂ ਇਹ ਸਮੁੱਚੀ ਟੀਮ ਨੂੰ, Misl Satluj ਦੀ ਸਮੁੱਚੀ ਟੀਮ ਨੂੰ, ਬਾਈ ਰਵਿੰਦਰ ਸੇਖੋਂ ਜੀ ਨੂੰ ਔਰ ਜੋ ਸਾਰੇ ਸਮੁੱਚੇ ਮੈਂਬਰ ਸਾਹਿਬਾਨ ਬੈਠੇ, ਉਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਗੱਲ ਇਹ ਹੁੰਦੀ ਹੈ ਵੀ ਜਦੋਂ ਅਸੀਂ ਮਨੋਂ ਕੋਈ ਵੀ ਗੱਲ ਧਾਰ ਲਈਏ ਨਾ, ਤਾਂ ਉਹ ਗੱਲ ਜਦੋਂ ਅਸੀਂ ਪੂਰੇ ਆਪਦੇ ਸ਼ਰਧਾ ਭਾਵਨਾ ਦੇ ਨਾਲ ਇੱਕ ਖੇਡ ਨੂੰ ਸਮਰਪਿਤ ਹੋ ਕੇ ਕੋਈ ਮੁਕਾਬਲੇ ਕਰਾਉਣੇ ਆ, ਤਾਂ ਉਹਨਾਂ ਦੇ ਵਿੱਚੋਂ ਸਾਨੂੰ ਕੁਛ ਨਾ ਕੁਛ ਜ਼ਰੂਰ ਪ੍ਰਾਪਤ ਹੁੰਦਾ। ਚੰਗੇ ਖਿਡਾਰੀ ਇਹਨਾਂ ਮੁਕਾਬਲਿਆਂ ਵਿੱਚੋਂ ਹੀ ਨਿਕਲਦੇ ਆ। ਚੰਗੇ ਕਲਾਕਾਰ ਇਹੋ ਜਿਹੇ ਜਿਹੜੇ ਮੇਲੇ ਆ ਇਹਨਾਂ 'ਚ ਪੈਦਾ ਹੁੰਦੇ ਆ। ਜਿੱਥੇ ਵੀ ਫਰੀਦਕੋਟ ਦਾ ਕੋਈ ਨਿਵਾਸੀ ਬੈਠਾ ਹੈ, ਜਦੋਂ ਵੀ ਬਾਬਾ ਜੀ ਦਾ ਆਗਮਨ ਪੁਰਬ ਆਉਂਦਾ, ਭਾਵੇਂ ਉਹ ਕੈਨੇਡਾ ਦੀ ਧਰਤੀ ਹੈ, ਭਾਵੇਂ ਅਮਰੀਕਾ ਦੀ ਧਰਤੀ ਹੈ, ਭਾਵੇਂ ਆਸਟ੍ਰੇਲੀਆ ਦੀ ਧਰਤੀ ਹੈ ਤੇ ਭਾਵੇਂ ਕੋਈ ਵੀ ਯੂਰਪੀਅਨ ਕੰਟਰੀ ਹੈ, ਜਿੱਥੇ ਵੀ ਬੈਠੇ ਹੈ ਉਹ ਉੱਥੇ ਹੀ ਬਾਬਾ ਜੀ ਦਾ ਆਗਮਨ ਪੁਰਬ ਮਨਾਉਂਦੇ ਆ ਤੇ ਇੱਥੋਂ ਜਿਹੜੇ ਲਾਈਵ ਉਹਨਾਂ ਦੇ ਜਿਹੜੀ ਸ਼ੋਅ ਹੁੰਦੇ ਆ ਉਹ ਵੀ ਦੇਖਦੇ।
ਉਹ ਉੱਧਰ ਪਿਆ ਵਾ, ਇਹਦੇ ਲੈਕਚਰ ਸਟੈਂਡ ਦੇ ਵਿੱਚ ਪਿਆ।
ਮੈਂ ਸਮੁੱਚੀ ਇਹਨਾਂ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਮੈਂ ਬਾਬਾ ਜੀ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦਾ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦਾ ਕਿ ਉਹ ਸਾਨੂੰ ਸਾਰਿਆਂ ਨੂੰ ਹੀ ਸਮੱਤ ਬਖਸ਼ੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਬਾਬਾ ਜੀ ਦਾ ਮੇਲਾ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਰਹੇ ਔਰ ਅਸੀਂ ਇਸ ਖੇਡ ਨੂੰ ਸਮਰਪਿਤ ਹੋ ਕੇ ਵਧੀਆ ਚੰਗੇ ਖਿਡਾਰੀ ਇੱਥੋਂ ਪੈਦਾ ਕਰੀਏ, ਜਿਹੜਾ ਓਲੰਪਿਕ ਦੇ ਵਿੱਚ ਜਾ ਕੇ, ਵਿਸ਼ਵ ਕੱਪ ਦੇ ਵਿੱਚ ਜਾ ਕੇ, ਨੈਸ਼ਨਲ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਸਾਡੇ ਇਸ ਇਲਾਕੇ ਦਾ ਨਾਂ ਰੌਸ਼ਨ ਕਰਨ। ਇਹੀ ਮੇਰੀ ਆਸ ਹੈ, ਇਹੀ ਮੇਰੀ ਅਰਦਾਸ ਹੈ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਮੇਰੀ ਨਿੱਜੀ ਤੌਰ ਤੇ ਪ੍ਰੇਮ ਹੈ। ਗਿੱਲ ਸਾਹਿਬ ਉਹਦੀ ਬੈਠੇ ਆ, ਬਾਈ ਮੱਘਰ ਸਿੰਘ ਜੀ ਬੈਠੇ ਆ, ਇਹਨਾਂ ਨਾਲ ਮੇਰੀ ਜਾਤੀ ਸਾਂਝ ਹੈ ਔਰ ਮੈਂ ਸਮਰਾ ਸਾਹਿਬ ਆ ਗਏ ਆ, ਬਹੁਤ ਮੇਰੇ ਮਿੱਤਰ ਹੈ ਔਰ ਕਿਉਂਕਿ ਸਾਡੀ ਬੇਟੀ ਨੇ, ਸਿਫਤ ਨੇ ਸਾਡੇ ਇਲਾਕੇ ਦਾ ਨਾਮ ਬੜਾ ਰੌਸ਼ਨ ਕੀਤਾ ਔਰ ਸਮਰਾ ਸਾਹਿਬ ਨਾਲ ਵੀ ਮੇਰੇ ਜਾਤੀ ਤੌਰ ਤੇ ਨੇੜਤਾ ਹੈ ਔਰ ਮੈਂ ਉਹਨਾਂ ਨੂੰ ਵੀ ਲੱਖ ਲੱਖ ਮੁਬਾਰਕਬਾਦ ਦਿੰਦਾ ਜੋ ਇਹ ਮੁਕਾਬਲਿਆਂ ਨੂੰ ਸ਼ੁਰੂ ਕਰਵਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਇਹੀ ਸਾਡੀ ਅਰਦਾਸ ਹੈ ਕਿ ਸਾਡੇ ਬੱਚੇ ਆ ਜਿਹੜਾ ਉਹ ਸਾਡੇ ਇਲਾਕੇ ਦਾ ਨਾਂ ਰੌਸ਼ਨ ਕਰਨ, ਕਿਉਂਕਿ ਜਦੋਂ ਵੀ ਖਿਡਾਰੀ ਖੇਡਦਾ ਨਾ, ਹੁਣ ਅਸੀਂ ਹਾਕੀ ਦੇ ਮੁਕਾਬਲੇ ਦੇਖੇ, ਓਲੰਪਿਕ ਦੇ ਵਿੱਚ ਦੇਖੇ ਟੂਰਨਾਮੈਂਟ, ਮੈਂ ਬਾਹਲੀ ਲੰਬੀ ਗੱਲ ਨਹੀਂ ਕਰਦਾ, ਤੇ ਜਦੋਂ ਸਾਡੇ ਖਿਡਾਰੀ ਦੀ ਚੜ੍ਹਤ ਅਸੀਂ ਵੇਖਦੇ ਸੀ ਤਾਂ ਸਾਡਾ ਜੋਸ਼ ਆ ਜਾਂਦਾ ਸੀ ਮਨ 'ਚ ਮੁਕਾਬਲੇ ਦੇਖਦੇ। ਅਸੀਂ ਚੈਂਪੀਅਨ ਟਰੋਫੀ ਦੇਖੀ, ਚੈਂਪੀਅਨ ਟਰੋਫੀ ਦੇ ਵਿੱਚ ਮੈਂ ਤਾਂ ਦੇਖਿਆ ਵੀ ਸਾਡੇ ਖਿਡਾਰੀ ਹਰਮਨਪ੍ਰੀਤ ਨੇ, ਜਰਮਨਪ੍ਰੀਤ, ਸਾਡੇ ਪੰਜਾਬ ਦੇ ਖਿਡਾਰੀਆਂ ਨੇ ਜਿਹੜਾ ਇਹੋ ਜਿਹਾ ਰੋਲ ਅਦਾ ਕੀਤਾ, ਇਹੋ ਜਿਹੇ ਗੋਲ ਕੀਤੇ ਕਿ ਉਹ ਗੋਲ ਜਿਹੜੇ ਆ ਉਹ ਇਤਿਹਾਸ ਵਿੱਚ ਲਿਖੇ ਜਾਣਗੇ ਵੀ ਆਹ ਗੋਲ, ਇਹੋ ਜਿਹੇ ਗੋਲ ਜਿਹੜੇ ਚਾਈਨਾ ਦੇ ਖਿਲਾਫ ਜਿਹੜਾ ਗੋਲ ਕੀਤਾ ਉਹ ਇੱਕ ਇਤਿਹਾਸਕ ਗੋਲ ਸੀਗਾ। ਕਿਉਂਕਿ ਮੈਨੂੰ ਆਪ ਨੂੰ ਸ਼ੌਂਕ ਹੈ ਖੇਡਾਂ ਨੂੰ ਚੰਗੀ ਤਰ੍ਹਾਂ ਵੇਖਣ ਦਾ ਤੇ ਕਿਤਾਬਾਂ ਨੂੰ ਪੜ੍ਹਨ ਦਾ ਸ਼ੌਂਕ ਹੈ। ਇਹ ਸ਼ੌਂਕ ਹੋਣਾ ਚਾਹੀਦਾ। ਮੈਂ ਬੱਚਿਆਂ ਨੂੰ ਕਹੂੰਗਾ, ਜਿੱਥੇ ਜਿੱਥੇ ਤੁਸੀਂ ਆਪਦੇ ਫੀਲਡ ਦੇ ਵਿੱਚ ਵੀ ਤੁਸੀਂ ਨਿਪੁੰਨ ਹੋਵੋ, ਉਹਦੇ ਨਾਲ ਨਾਲ ਚੰਗੀਆਂ ਕਿਤਾਬਾਂ ਜ਼ਰੂਰ ਪੜ੍ਹੋ, ਕਿਉਂਕਿ ਚੰਗੀਆਂ ਕਿਤਾਬਾਂ ਜਿਹੜੀਆਂ ਉਹ ਇਨਸਾਨ ਦੀਆਂ ਬਹੁਤ ਵਧੀਆ ਮਿੱਤਰ ਹੁੰਦੀਆਂ।
ਹੁੰਦਾ ਕਿਉਂ ਨੀ ਗਾ? ਹੋਊਗਾ। ਉਧਰੋਂ ਸਾਈਡ ਤੋਂ ਕਰੋ ਕੰਮ।
ਔਰ ਮੋਬਾਈਲ ਚੋਂ ਕੁਝ ਸਿੱਖਣ ਨਾਲੋਂ ਸਾਨੂੰ ਕਿਤਾਬਾਂ ਚੋਂ ਸਿੱਖਣ ਨੂੰ ਵੱਧ ਮਿਲਦਾ। ਇਸ ਕਰਕੇ ਮੋਬਾਈਲ ਦੇ ਵਿੱਚ ਪੜ੍ਹਨ ਨਾਲੋਂ ਕਿਤਾਬਾਂ ਨੂੰ ਪੜ੍ਹ ਕੇ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਚੰਗੀਆਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਧਾਰੀਏ, ਚੰਗੇ ਇਨਸਾਨ ਬਣੀਏ, ਇਹ ਸਭ ਤੋਂ ਵੱਡੀ ਗੱਲ ਹੈ। ਅੱਜ ਕੱਲ੍ਹ ਦੇ ਜਿਹੜਾ ਜੀਵਨ ਹੈ, ਇਹਦੇ ਵਿੱਚ ਇੱਕ ਚੰਗਾ ਇਨਸਾਨ ਬਣਨਾ ਜਿਹੜੀ ਸਭ ਤੋਂ ਵੱਡੀ ਗੱਲ ਹੈ। ਔਰ ਮੈਂ ਇਹੀ ਅਰਦਾਸ ਹੈ ਕਿ ਇਹ ਸਾਡੇ ਖਿਡਾਰੀ ਇੱਥੋਂ ਟ੍ਰੇਨਿੰਗ ਲੈਣ, ਇੱਥੇ ਜਿਹੜੇ ਮੁਕਾਬਲੇ ਹੁੰਦੇ ਆ ਇਹਨਾਂ ਦੇ ਵਿੱਚ ਜਿੱਤ ਕੇ ਜਿਹੜੇ ਖਿਡਾਰੀ ਪਾਰਟੀਸਪੇਟ ਕਰਦੇ ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ, ਤੇ ਜਿਹੜੇ ਖਿਡਾਰੀਆਂ ਦੀਆਂ ਪੋਜੀਸ਼ਨਾਂ ਲਈਆਂ ਜਾਂ ਜਿਨ੍ਹਾਂ ਨੇ ਲੈਣੀਆਂ ਪੋਜੀਸ਼ਨਾਂ, ਉਹਨਾਂ ਨੂੰ ਵੀ ਮੈਂ ਮੁਬਾਰਕਬਾਦ ਦੇਵਾਂਗਾ, ਕਿਉਂਕਿ ਖਿਡਾਰੀ ਦਾ ਇੱਕ ਖੇਡ ਦੇ ਵਿੱਚ ਭਾਗ ਲੈਣਾ ਹੀ ਆਪਦੇ ਆਪ ਵਿੱਚ ਬਹੁਤ ਵੱਡੀ ਗੱਲ ਹੈ।
ਕੀ ਹੋਇਆ?
ਖੇਡਾਂ ਸਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਿਖਾਉਂਦੀਆਂ। ਜ਼ਿੰਦਗੀ ਦੇ ਵਿੱਚ ਅਨੁਸ਼ਾਸਨ 'ਚ ਰਹਿਣਾ, ਆਪਦੇ ਵੱਡਿਆਂ ਦੀ ਗੱਲ ਮੰਨਣਾ, ਇੱਕ ਚੰਗੇ ਇਨਸਾਨ ਬਣਨਾ ਸਾਨੂੰ ਖੇਡਾਂ ਤੋਂ ਹੀ ਮਿਲਦਾ। ਤੁਸੀਂ ਮੈਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ, ਕਿਉਂਕਿ ਮੈਂ ਇੰਨੇ ਜੋਗਾ ਹੈ ਨਹੀਂ ਸੀਗਾ, ਤੁਸੀਂ ਮੈਨੂੰ ਇੰਨਾ ਮਾਣ ਬਖਸ਼ਿਆ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜੇ ਕੋਈ ਵੱਧ ਘੱਟ ਗੱਲ ਕਹੀ ਗਈ ਹੋਵੇ, ਉਹਦੀ ਮਾਫੀ ਮੰਗਦਾ। ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਸਮੁੱਚੀ Misl Satluj ਦਾ ਔਰ ਸਮੁੱਚੇ ਅਹੁਦੇਦਾਰਾਂ ਦਾ, ਸਮੁੱਚੇ ਜਿਹੜੇ ਸੱਜਣਾ ਦਾ, ਸਹਿਯੋਗੀ ਸੱਜਣਾ ਦਾ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।